ਸਤਿ ਸ਼੍ਰੀ ਅਕਾਲ ਜੀ, ਮੈਂ ਕਰਮਜੀਤ ਸਿੰਘ ਲੁਧਿਆਣਾ ਤੋਂ। ਮੈਂ ਮਤਲਬ ਕਾਫੀ 5-6 ਸਾਲ ਤੋਂ ਮੇਰੇ ਬੈਕ ਦੇ ਵਿੱਚ ਬਹੁਤ ਜ਼ਿਆਦਾ ਪੇਨ ਰਹਿੰਦੀ ਸੀ। ਮੈਂ ਅਲੱਗ-ਅਲੱਗ ਥਾਵਾਂ 'ਤੇ ਜਿਵੇਂ ਜਿਵੇਂ ਮੈਨੂੰ ਕੋਈ ਰਾਏ ਦਿੰਦਾ ਸੀ, ਕਦੀ ਦਿੱਲੀ, ਕਦੀ ਰਾਜਸਥਾਨ, ਕਦੀ ਪੰਜਾਬ ਦੇ ਅਲੱਗ-ਅਲੱਗ ਥਾਵਾਂ 'ਤੇ, ਜੰਮੂ ਦੇ ਵਿੱਚ ਕਈ ਜਗ੍ਹਾਵਾਂ 'ਤੇ ਮੈਂ ਆਪਣੀ ਪੇਨ ਦੀ ਰਿਲੀਫ ਲਈ ਗਿਆ, ਬਟ ਕਿਤੋਂ ਵੀ ਆਰਾਮ ਨਹੀਂ ਮਿਲਿਆ। ਫਿਰ ਮੇਰਾ ਇੱਕ ਫਰੈਂਡ ਮੇਰੇ ਨਾਲ ਜਿੰਮ 'ਚ ਐਕਸਰਸਾਈਜ਼ ਲਾਉਂਦਾ ਸੀ, ਉਹਨੇ ਮੈਨੂੰ ਦੱਸਿਆ ਕਿ ਡਾਕਟਰ ਸ਼ਾਰਦਾ ਆਯੁਰਵੇਦਾ ਕੋਲ ਜਾਓ, ਉੱਥੇ ਕਾਫੀ ਮਤਲਬ ਲੋਕ ਆਉਂਦੇ ਨੇ ਦੂਰੋਂ ਦੂਰੋਂ ਔਰ ਪੇਨ ਤੋਂ ਰਿਲੀਫ ਫੀਲ ਕਰਦੇ ਨੇ। ਸੋ ਮੈਂ ਇੱਥੇ ਪਹੁੰਚਿਆ ਔਰ ਮੈਂ ਤਕਰੀਬਨ 4-5 ਮਹੀਨੇ ਤੋਂ ਦਵਾਈ ਖਾ ਰਿਹਾ ਇੱਥੋਂ ਔਰ ਮੈਨੂੰ ਕਾਫੀ ਰਿਲੀਫ ਹੈ। ਪਹਿਲਾਂ ਮੈਂ ਵਜ਼ਨ ਨਹੀਂ ਸੀ ਚੱਕ ਸਕਦਾ, ਖਾਣਾ ਬਿਨਾਂ ਸਪੋਰਟ ਤੋਂ ਨਹੀਂ ਸੀ ਖਾ ਸਕਦਾ, ਜਾਂ ਕੋਈ ਮੈਨੂੰ ਐਕਸਟਰਾ ਪਰਸਨ ਚਾਹੀਦਾ ਸੀ ਮੇਰੀ ਪਿੱਠ ਦੀ ਮਸਾਜ ਕਰਨ ਲਈ ਜਦੋਂ ਮੈਂ ਖਾਣਾ ਖਾਂਦਾ ਸੀ। ਬਟ ਨੀਅਰ ਅਬਾਊਟ 4 ਔਰ 5 ਮੰਥਸ ਦੇ ਲਾਗੇ ਲਾਗੇ ਮੈਨੂੰ ਕਾਫੀ ਰਿਲੀਫ ਪੇਨ ਮਤਲਬ ਹੋਇਆ। ਔਰ ਮੈਂ ਉਮੀਦ ਕਰਦਾ ਕਿ ਜਿੰਨੇ ਮੇਰੇ ਵੀਰ ਭਰਾ ਜਿਨ੍ਹਾਂ ਦੇ ਕੋਈ ਪੇਨ ਹੈ, ਕਾਫੀ ਸਾਰੀਆਂ ਪੇਨਸ ਦਾ ਇੱਥੇ ਇਲਾਜ ਹੈ, ਤੁਸੀਂ ਇੱਕ ਵਾਰ ਇੱਥੇ ਵਿਜ਼ਿਟ ਕਰੋ ਔਰ ਖੁਦ ਦੇਖੋ ਕਿ ਇੱਥੇ ਕਿੰਨਾ ਜ਼ਿਆਦਾ ਮਤਲਬ, ਔਰ ਡਾਕਟਰਾਂ ਦਾ ਨੇਚਰ ਬਹੁਤ ਵਧੀਆ। ਤੁਸੀਂ ਇੱਕ ਵਾਰ ਖੁਦ ਆ ਕੇ ਮਿਲੋ ਔਰ ਆਪਣੀਆਂ ਜਿਹੜੀਆਂ ਬਿਮਾਰੀਆਂ ਉਹਨਾਂ ਦਾ ਰਿਲੀਫ ਕਰੋ ਬਿਲਕੁਲ। ਔਰ ਮੈਂ thank you ਹਾਂ ਕਿਉਂਕਿ 4-5 ਮਹੀਨੇ ਤੋਂ ਜਿਹੜੀ ਪੇਨ ਸੀ ਮੇਰੇ ਬਿਲਕੁਲ ਹੁਣ ਠੀਕ ਹੈ ਔਰ ਮੈਂ ਜਿੰਮ 'ਚ ਵੀ ਐਕਸਰਸਾਈਜ਼ ਵਧੀਆ ਕਰਕੇ ਲਗਾ ਸਕਦਾ।